ਅੰਮ੍ਰਿਤਸਰ ਕੇਮਿਸਟ ਐਸੋਸੀਏਸ਼ਨ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਪੰਜਾਬ ਕੇਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸੁਰਿੰਦਰ ਦੁੱਗਲ ਦੀ ਅਗਵਾਈ ਹੇਠ ਮੈਡੀਸਨ ਮਾਰਕੀਟ ਕਟਰਾ ਸ਼ੇਰ ਸਿੰਘ ਵਿਖੇ ਹੋਈ, ਜਿਸ ਵਿੱਚ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਮੁੱਖ ਮਹਿਮਾਨ ਵਜੋਂ ਪੁੱਜੇ। ਐਸੋਸੀਏਸ਼ਨ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਵੱਲੋਂ ਇਸ ਮਾਰਕੀਟ ਵਿੱਚ ਸਾਫ਼ ਸਫਾਈ, ਸੀਵਰੇਜ ਦੀ ਖਰਾਬ ਪ੍ਰਣਾਲੀ ਅਤੇ ਇਲਾਕੇ ਵਿੱਚ ਪਾਰਕਿੰਗ ਸੰਬੰਧੀ ਆ ਰਹੀਆਂ ਮੁਸ਼ਕਿਲਾਂ ਬਾਰੇ ਜਾਣੂ ਕਰਵਾਉਂਦਿਆਂ ਇਸ ਦੇ ਹੱਲ ਲਈ ਅਪੀਲ ਕੀਤੀ ਗਈ। ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਪੇਸ਼ ਆ ਰਹੀਆਂ ਮੁਸ਼ਕਿਲਾਂ ਦੇ ਛੇਤੀ ਹੱਲ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਤੋਂ ਸਮੀਰ ਜੈਨ, ਬਲਬੀਰ ਭਸੀਨ, ਰਾਜੀਵ ਕਪੂਰ, ਅਰੁਣ ਰਾਣਾ, ਮਨਜੀਤ ਸੂਦ, ਅਮਰਦੀਪ ਸਿੰਘ, ਦੀਪਕ ਰਾਏ ਮਹਿਰਾ, ਅਸ਼ੋਕ ਛਾਬੜਾ ਸਣੇ ਇਲੈਕਟ੍ਰੀਕਲ ਟਰੇਡਰ ਐਸੋਸੀਏਸ਼ਨ ਸਣੇ ਇਲਾਕੇ ਦੇ ਹੋਰ ਕਾਰੋਬਾਰੀ ਮੌਜੂਦ ਸਨ।
ਸੋ ਸਾਨੂੰ ਕਾਰਪੋਰੇਸ਼ਨ ਨੂੰ ਬਣਾਇਆ ਜੇ ਬਹੁਤਾ ਸਮਾਂ ਨਹੀਂ ਹੋਇਆ, ਲੇਕਿਨ ਸ਼ਹਿਰ ਦੇ ਵਿੱਚ ਅਸੀਂ ਜਿੰਨੇ ਕੁ ਪ੍ਰਪੋਜ਼, ਜਿੰਨੇ ਕੁ ਅਸੀਂ ਟੈਂਡਰ ਲਗਾਤੇ, ਜਿੰਨੇ ਕੁ ਕੰਮ ਅਸੀਂ ਆਰੰਭ ਲਏ ਨੇ, ਔਰ ਆਉਣ ਵਾਲੇ 3-4 ਮਹੀਨੇ ਦੇ ਵਿੱਚ ਇਹਦਾ ਰਿਜ਼ਲਟ ਜਿਹੜਾ ਸ਼ਹਿਰ ਵਾਸੀਆਂ ਨੂੰ ਜਿਹੜਾ ਉਹਨਾਂ ਦੇ ਸਾਹਮਣੇ ਹੋਏਗਾ। ਸੋ ਅਸੀਂ ਆਉਣ ਵਾਲੇ ਸਾਲ ਜਿਹੜੀ ਵੀ ਹਿੰਦੁਸਤਾਨ ਦੇ ਵਿੱਚ ਸਵੱਛ ਭਾਰਤ ਦੀ ਜਿਹੜੀ ਅੱਗੋਂ ਜਿਹੜੀ ਸਰਵੇ ਹੋਏਗਾ, ਅਸੀਂ ਟਾਸਕ ਲਈ ਕਿ ਅਸੀਂ ਪਹਿਲਿਆਂ ਨੰਬਰਾਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਨੂੰ ਲਿਆਉਣਾ ਔਰ ਬਹੁਤ ਲੰਬਾ ਸਮਾਂ ਨਹੀਂ, 2, 4, 6, 8 ਮਹੀਨੇ ਦੇ ਵਿੱਚ ਵਿੱਚ ਅਸੀਂ ਸ਼ਹਿਰ ਨੂੰ ਜਿਹੜਾ ਸਰਵਪੱਖੀ ਜਿਹੜਾ ਇਹਦਾ ਵਿਕਾਸ ਕਰ ਦੇਣਾ ਔਰ ਜਿਹੜੀਆਂ ਸਮੱਸਿਆਵਾਂ ਨੇ ਸੀਵਰੇਜ ਦੀਆਂ, ਸਫਾਈ ਦੀਆਂ, ਇਹੋ ਜਿਹੀਆਂ ਸਮੱਸਿਆਵਾਂ ਤੋਂ ਜਿਹੜਾ ਅਸੀਂ ਨਿਜਾਤ ਦਵਾ ਦੇਣੀ ਹੈ। ਸੋ ਪਾਰਕਿੰਗ ਵੱਲੋਂ ਵੀ ਅਸੀਂ ਜਿਹੜੇ ਨੇ ਹੋਰ ਵੀ ਨਵੀਆਂ ਪਾਰਕਿੰਗਾਂ ਜਿਹੜੀਆਂ ਬਣਾਉਣ ਜਾ ਰਹੇ ਹਾਂ, ਜਿਹਦੀਆਂ ਪ੍ਰਪੋਜ਼ਲਾਂ ਤਿਆਰ ਕੀਤੀਆਂ ਨੇ। ਸੋ ਬਹੁਤ ਸਾਰੀਆਂ ਐਸੀਆਂ ਸਕੀਮਾਂ ਨੇ ਜਿਹੜੀਆਂ ਅਸੀਂ ਕਰੀ ਜਾਵਾਂਗੇ ਅਤੇ ਔਰ ਤੁਹਾਨੂੰ ਇਲਾਕਾ ਨਿਵਾਸੀਆਂ ਦੇ ਸਾਹਮਣੇ ਲਿਆਈ ਜਾਵਾਂਗੇ।
ਨਹੀਂ, ਪਹਿਲੇ ਤਾਂ ਅਸੀਂ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਅੱਜ ਪੰਜਾਬ ਪ੍ਰਦੇਸ਼ ਵਪਾਰ ਮੰਡਲ ਅੰਮ੍ਰਿਤਸਰ ਯੂਨਿਟ ਦੇ ਤੇ ਕੈਮਿਸਟ ਐਸੋਸੀਏਸ਼ਨ ਦੇ ਸੱਦੇ ਤੇ ਅੱਜ ਸਾਡੇ ਦਫ਼ਤਰ 'ਚ ਆਏ ਨੇ। ਅੱਜ ਉਹਨਾਂ ਨਾਲ ਖੁੱਲ੍ਹ ਕੇ ਗੱਲਾਂ ਕੀਤੀਆਂ ਔਰ ਸਾਨੂੰ ਪੂਰੀ ਉਮੀਦ ਹੈ ਜਿਹੜੀਆਂ ਗੱਲਾਂ ਅੱਜ ਉਹਨਾਂ ਨਾਲ ਸ਼ੇਅਰ ਹੋਈਆਂ, 100% ਉਹਦਾ ਜਿਹੜਾ ਰਿਜ਼ਲਟ ਹੈਗਾ ਤੁਹਾਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ। ਔਰ ਸਾਨੂੰ ਜਿਹੜੀਆਂ ਵੀ ਗੱਲ, ਚਾਹੇ ਪਾਰਕਿੰਗ ਦੀ, ਸੀਵਰੇਜ ਦੀ, ਅਸੀਂ ਤੁਹਾਡੇ ਨਾਲ ਸ਼ੇਅਰ ਅੱਜ ਕੀਤੀ ਹੈ ਔਰ ਸਾਨੂੰ ਪੂਰੀ ਉਮੀਦ ਹੈ ਕੂੜੇ ਲਿਫਟਿੰਗ ਦੀ ਵੀ ਇਹ ਸਾਡੀ ਸਮੱਸਿਆਵਾਂ 100% ਹੱਲ ਹੋਣਗੀਆਂ, ਸਾਨੂੰ ਪੂਰੀ ਉਮੀਦ ਹੈ।
ਜਿਹੜਾ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਅਸੀਂ ਇਕੱਠੇ ਹੋਏ ਸਾਂ ਅੱਜ, 53 ਐਸੋਸੀਏਸ਼ਨਾਂ ਦਾ ਜਿਹੜਾ ਅੱਜ ਇਕੱਠ ਸੀ, ਉਹ ਸਾਰਾ ਇਕੱਠਾ ਹੋਇਆ ਵਾ। ਤੇ ਅੱਜ ਜਿਹੜੀ ਮੀਟਿੰਗ ਸਾਡੀ ਹੋਈ ਹੈ ਮੇਅਰ ਸਾਹਿਬ ਨਾਲ, ਉਹਨਾਂ ਨੇ ਜਿਹੜੇ ਸਾਨੂੰ ਨਵੇਂ ਉਪਰਾਲੇ ਦੱਸੇ ਨੇ ਤੇ ਉਹ ਸਾਡੇ ਵਪਾਰੀਆਂ ਦੇ ਵਿੱਚ ਇੰਨੀ ਖੁਸ਼ੀ ਦੀ ਲਹਿਰ ਆ ਗਈ ਹੈ ਕਿ ਇਹ ਯੂਰਪ ਬਣ ਜਾਏਗਾ ਅੰਮ੍ਰਿਤਸਰ, ਜਿਹੋ ਜਿਹੇ ਉਪਰਾਲੇ ਉਹਨਾਂ ਨੇ ਸਾਨੂੰ ਦੱਸੇ ਨੇ। ਉਹਦੇ ਵਿੱਚ ਉਹਨਾਂ ਨੇ ਪਾਰਕਿੰਗਾਂ ਨਵੀਆਂ ਜਿਹੜੀਆਂ ਤਿੰਨ ਚਾਰ ਸਾਨੂੰ ਦੇਂਦੇ ਨੇ, ਉਹ ਬੜਾ ਵਧੀਆ ਸਾਡੇ ਵਾਸਤੇ ਇੱਕ ਰਾਮਬਾਣ ਹੈ, ਸਾਡੇ ਵਾਸਤੇ ਇੱਕ ਬੜੀ ਵਧੀਆ ਉਪਰਾਲਾ ਵਾ ਇਹਨਾਂ ਦਾ, ਕਾਰਪੋਰੇਸ਼ਨ ਦਾ, ਜਿਹਦੇ ਨਾਲ ਅੰਮ੍ਰਿਤਸਰ ਦੀ ਨੁਹਾਰ ਪੂਰੀ ਤਰ੍ਹਾਂ ਵਧੀਆ ਹੋ ਜਾਏਗੀ।